ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Gill Dress Designer ਦੇ ਵਿੱਚ। ਸਭ ਤੋਂ ਪਹਿਲਾਂ ਮੈਂ ਆਪਣੇ ਬਾਰੇ ਦੱਸ ਦਿਆਂ ਵੀ ਜਿਹੜਾ ਮੇਰਾ ਪਿੰਡ ਆ, ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ ਦੇ ਰਹਿਣ ਵਾਲਾ ਹਨਾ। ਕਈ ਵਾਰੀ ਕੋਈ ਭੈਣਾਂ ਬਾਹਰਲੀ ਕੰਟਰੀ ਬੈਠ ਕੇ ਦੇਖ ਰਹੀਆਂ ਹੁੰਦੀਆਂ ਜਾਂ ਕੋਈ ਭਰਾ ਵੇਖ ਰਿਹਾ ਹੁੰਦਾ, ਉਹਨਾਂ ਨੇ ਕੱਪੜਾ ਜਿਹੜਾ ਸਵਾਉਣਾ ਹੁੰਦਾ ਤਾਂ ਉਹ ਮੈਨੂੰ ਤੁਸੀਂ ਫੋਨ ਤੇ ਸੰਪਰਕ ਕਰਕੇ ਜੇ ਸਾਡੇ ਕੋਲੋਂ ਕੱਪੜਾ ਲੈਣਾ, ਸਾਡੇ ਕੋਲੋਂ ਵੀ ਕੱਪੜਾ ਲੈ ਸਕਦੇ ਹੋ। ਆਪਣੇ ਕੋਲ ਬਹੁਤ ਵਧੀਆ ਕੱਪੜਾ ਹੁੰਦਾ, ਜਿਵੇਂ ਕੁੜਤੇ ਪਜਾਮਿਆਂ ਦਾ ਆ ਗਿਆ ਹਨਾ, ਪੈਂਟਾਂ, ਸ਼ਰਟਾਂ, ਕਿਸੇ ਵੀ ਟਾਈਪ ਦੀਆਂ ਤੁਸੀਂ ਪੱਗਾਂ, ਜਿਵੇਂ ਤੁਸੀਂ ਆਹ ਪੱਗਾਂ ਦੇ ਰੰਗ ਆਪਣੇ ਕੋਲ ਸਾਰੇ ਅਵੇਲੇਬਲ ਹੁੰਦੇ ਆ। ਇਸ ਤੋਂ ਹਟ ਕੇ ਵੀ ਜੇ ਤੁਸੀਂ ਰੰਗ ਕੋਈ ਮੰਗਵਾਉਣਾ ਚਾਹੁੰਦੇ ਹੋ, ਮੈਂ ਤੁਹਾਨੂੰ ਸ਼ੇਡ ਕਾਰਡ ਦੀ ਫੋਟੋ ਭੇਜ ਦੂੰਗਾ। ਤੇ ਪੂਰਾ ਵਧੀਆ ਕੱਪੜਾ ਹੁੰਦਾ, ਰੰਗ ਦੀ ਪੂਰੀ ਗਾਰੰਟੀ ਹੁੰਦੀ ਹੈ। ਸੱਤਰ ਰੁਪਏ ਮੀਟਰ ਦਾ ਰੇਟ ਆ। ਜੇ ਕਿਸੇ ਭਰਾ ਨੇ ਆਨਲਾਈਨ ਵੀ ਪੱਗ ਖਰੀਦ ਕੇ ਸਾਡੇ ਤੋਂ ਮੰਗਵਾਉਣੀ ਆ ਤਾਂ ਉਹਦਾ ਵੀ ਆਪਣੇ ਕੋਲ ਪ੍ਰਬੰਧ ਹੈਗਾ ਭੇਜਣ ਦਾ ਹਨਾ। ਇਸੇ ਤਰ੍ਹਾਂ ਹੀ ਕੁੜਤਾ ਪਜਾਮਾ ਘਰੇ ਪਾਉਣ ਨੂੰ ਵੀ ਨਾਰਮਲ ਪੰਜ ਛੇ ਸੌ ਰੇਂਜ 'ਚ ਹੁੰਦੇ ਆ। ਇਹ ਵੀ ਐ ਹੁੰਦਾ ਵੀ ਬਾਹਲੇ ਮਹਿੰਗੇ ਹੋਣਗੇ ਹਨਾ। ਪੰਜ ਛੇ ਸੌ ਦੀ ਰੇਂਜ 'ਚ ਪੂਰਾ ਵਧੀਆ ਕੱਪੜਾ ਆਇਆ ਜਿਹਦੇ ਬੁਰ ਬੁਰ ਨਹੀਂ ਆਉਂਦਾ। ਇਸ ਤਰ੍ਹਾਂ ਦੀ ਕੋਈ ਵੀ ਚੀਜ਼ ਖਰੀਦਣ ਵਾਸਤੇ ਤੁਸੀਂ ਆਨਲਾਈਨ ਵੀ ਮੇਰੇ ਨਾਲ ਗੱਲਬਾਤ ਕਰਕੇ ਕੱਪੜੇ ਬਣਵਾ ਸਕਦੇ ਹੋ ਘਰੇ ਬੈਠ ਕੇ। ਤੇ ਜੇ ਕੋਈ ਨੇੜੇ ਦੇ ਰਹਿਣ ਵਾਲਾ ਹਨਾ, ਬਠਿੰਡੇ ਦੇ ਮੰਨ ਕੇ ਦਸ ਵੀਹ ਕਿਲੋਮੀਟਰ, ਉਹ ਆ ਵੀ ਸਕਦੇ ਆ, ਐਡੀ ਕੋਈ ਬਾਹਲੀ ਦੂਰ ਨਹੀਂ। ਫੋਨ ਕਰਕੇ ਆਉਣਾ ਜਦੋਂ ਵੀ ਕਿਸੇ ਭਰਾ ਨੇ ਆਉਣਾ ਜਾਂ ਭੈਣ ਨੇ। ਤੇ ਪੱਗ ਵਗੈਰਾ ਲੈਣੀ ਹੈ, ਉਹ ਵੀ ਪੂਰਾ ਪੱਕਾ ਰੰਗ ਹੋਊਗਾ, ਹਰ ਇੱਕ ਚੀਜ਼ ਦੀ ਪੂਰੀ ਫੁੱਲ ਗਾਰੰਟੀ ਹੋਊਗੀ, ਸਿਲਾਈ ਦੀ ਵੀ, ਫਿਟਿੰਗ ਦੀ। ਬਾਕੀ ਇੱਕ ਚੀਜ਼ ਹੋਰ ਦੱਸਦਾ ਸੱਚ, ਵਾਟਰਪ੍ਰੂਫ ਕੱਪੜਾ ਆਪਣੇ ਕੋਲੇ ਮਿਲ ਜਾਂਦਾ, ਕਈ ਭਰਾਵਾਂ ਨੂੰ ਲੋੜ ਹੁੰਦੀ ਜਿਹਦੇ ਦਾਗ ਵਗੈਰਾ ਨਹੀਂ ਪੈਂਦਾ, ਉਹ ਕੁੜਤਾ ਪਜਾਮਾ ਵੀ ਆਪਣੇ ਕੋਲੇ ਹੁੰਦਾ, ਵਾਈਟ ਦੇ ਵਿੱਚ ਹੀ ਹਜੇ ਉਹ ਕੱਪੜਾ ਆਉਂਦਾ। ਤੇ ਅੱਜ ਜਿਹੜਾ ਆਪਾਂ ਟੌਪਿਕ ਲੈ ਕੇ ਆਏ ਆ, ਉਹ ਛੋਟੇ ਬੱਚਿਆਂ ਦੇ ਕੱਪੜੇ ਹੁੰਦੇ ਆ ਜਿਹੜੇ ਉਹ ਬਹੁਤ ਘੱਟ ਟੇਲਰ ਭਰਾ ਬਣਾਉਂਦੇ ਆ, ਜ਼ਿਆਦੇ ਭੈਣਾਂ ਘਰਾਂ ਦੇ ਵਿੱਚ ਹੀ ਟਰਾਈ ਕਰਦੀਆਂ ਰਹਿੰਦੀਆਂ ਹਨਾ। ਫਿਰ ਜਦੋਂ ਪੂਰੀ ਜਾਣਕਾਰੀ ਆਪਾਂ ਨੂੰ ਨਹੀਂ ਹੁੰਦੀ ਇਸ ਬਾਰੇ ਤਾਂ ਉਹਦੇ ਵਿੱਚ ਆਪਾਂ ਨੂੰ ਸਮੱਸਿਆ ਆਉਂਦੀ ਵੀ ਕਿੱਥੋਂ ਕੀ ਚੀਜ਼ ਰੱਖਣੀ ਹੈ, ਕਿੱਥੋਂ ਕੀ ਚੀਜ਼ ਰੱਖਣੀ ਆ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਵੀ ਕੱਪੜਾ ਕਿੰਨਾ ਲੱਗੂਗਾ। ਤਾਂ ਇਹ ਬੱਚਾ ਹੈਗਾ ਮੇਰਾ ਖਿਆਲ ਪੰਜ ਸਾਲ ਦਾ ਬੱਚਾ ਹੈਗਾ। ਸਭ ਤੋਂ ਪਹਿਲਾਂ ਮੈਂ ਇਹਦਾ ਨਾਪ ਹੀ ਤੁਹਾਨੂੰ ਦਿਖਾਊਂਗਾ ਵੀ ਕਿੰਨਾ ਕਿੰਨਾ ਇਹਦਾ ਨਾਪ ਆ। ਆਪਣੇ ਕੋਲ ਇਹਨਾਂ ਨੇ ਕੁੜਤਾ ਪਜਾਮਾ ਕੱਲ ਭੇਜਤਾ ਸੀਗਾ ਵੀ ਕੁੜਤੇ ਪਜਾਮੇ ਤੋਂ ਕੁਛ ਨਾਪ ਕੀਤਾ, ਕੁਛ ਮੈਂ ਉਹਨੂੰ ਪੁੱਛਿਆ ਸੀਗਾ ਭੈਣ ਨੂੰ ਵੀ ਇਹਦੀ ਛਾਤੀ ਕਿੰਨੀ ਕੁ ਆ ਹਨਾ ਬੱਚੇ ਦੀ, ਤਾਂ ਉਹਨਾਂ ਨੇ ਮੈਨੂੰ ਫੋਨ ਤੇ ਦੱਸਤਾ ਸੀਗਾ ਵੀ ਇਹਦੀ ਛਾਤੀ ਇੰਨੀ ਕੁ ਆ। ਉਸ ਤੋਂ ਵੀ ਆਪਾਂ ਨੂੰ ਅੰਦਾਜ਼ਾ ਹੋ ਜਾਂਦਾ। ਲਓ ਆਜੋ ਆਪਾਂ ਇਹਦੀ ਲੰਬਾਈ ਦੇਖਦੇ ਹਾਂ ਕਿੰਨੀ ਆ। ਸਾਢੇ ਅਠਾਈ ਲੰਬਾਈ ਹੈ ਨਾ, ਬਾਂਹ ਕਿੰਨੀ ਆ ਸਤਾਰਾਂ, ਕਫ ਕਿੰਨਾ ਸਾਢੇ ਸੱਤ, ਤੀਰਾ ਸਾਢੇ ਬਾਰਾਂ, ਕਮਰ ਤੋਂ ਤਿਆਰ ਕਿੰਨਾ ਕੁੜਤਾ ਜਾਣੀ ਕਿ ਸਵਾ ਚੌਦਾਂ। ਕਈ ਭੈਣਾਂ ਦੇ ਕਮੈਂਟ ਆਉਂਦੇ ਬਾਈ ਤੁਸੀਂ ਹਾਫ ਕਰਕੇ ਦੱਸਿਆ ਕਰੋ ਕਿੰਨਾ ਹਨਾ, ਇਹ ਪਤਾ ਨਹੀਂ ਲੱਗਦਾ। ਤਾਂ ਹਾਫ ਹੋ ਗਿਆ ਇਹਦਾ ਅੱਧਾ ਜਾਣੀ ਕਿ ਹਨਾ। ਹਾਫ ਤਾਂ ਮੈਨੂੰ ਲੱਗਦਾ ਅੰਗਰੇਜ਼ੀ ਦਾ ਸ਼ਬਦ, ਆਪਾਂ ਪੰਜਾਬੀ ਦਾ ਸ਼ਬਦ ਵਰਤਾਂਗੇ ਇੱਥੇ। ਵੀ ਸਾਢੇ ਅਠਾਈ ਦਾ ਅੱਧਾ ਕਿੰਨਾ ਹੋ ਗਿਆ ਸਵਾ ਚੌਦਾਂ। ਇੱਥੇ ਆ ਗਿਆ ਇਕੱਤੀ, ਇਕੱਤੀ ਦਾ ਅੱਧਾ ਹੋ ਗਿਆ ਕਿੰਨਾ ਸਵਾ ਪੰਦਰਾਂ। ਇਸੇ ਤਰ੍ਹਾਂ ਹੀ ਫਰੰਟ ਆ ਗਿਆ ਆਹ ਚੀਜ਼ ਬੱਚੇ ਦਾ। ਆਹ ਜ਼ਰੂਰ ਮਿਲਿਆ ਕਰੋ ਜਵਾਕਾਂ ਦੇ ਵੀ ਨਾ, ਨਿੱਕਿਆਂ ਦੇ ਭੈਣਾਂ ਨੂੰ ਮੈਂ ਕਹਿਣਾ ਹੁੰਦਾ, ਵੱਡੇ ਵੱਡਿਆਂ ਨੂੰ ਵੀ, ਜੇ ਕੋਈ ਮੇਰੇ ਟੇਲਰ ਮਾਸਟਰ ਵੀਡੀਓ ਦੇਖ ਰਿਹਾ ਵੀ ਇੱਥੋਂ ਆਹ ਚੀਜ਼ ਫਰੰਟ ਆਪਾਂ ਜ਼ਰੂਰ ਮਿਲਣਾ। ਤਾਂ ਇਹਦਾ ਹੀ ਫਰੰਟ ਹੈਗਾ ਪੌਣੇ ਛੇ, ਮੋਢਾ ਆਪਾਂ ਕੁੜਤੇ ਦਾ ਹੀ ਮਿਲਣਾ ਉਹਦਾ ਕਿੰਨਾ ਤੇਰਾਂ ਇੰਚ।
ਇਸੇ ਤਰ੍ਹਾਂ ਹੀ ਛਾਤੀ ਤੋਂ ਇੱਥੋਂ ਕੁੜਤਾ ਕਿੰਨਾ ਤਿਆਰ ਆ ਕੱਛਾਂ ਚੋਂ, ਇਹ ਹੈਗਾ ਸੋਲਾਂ ਇੰਚ ਤਿਆਰ, ਇਹ ਵੀ ਜ਼ਰੂਰ ਮਿਣਨਾ। ਕਲਰ ਕਿੰਨਾ? ਬਾਰਾਂ। ਇਸੇ ਤਰ੍ਹਾਂ ਪਜਾਮੇ ਦੀ ਲੰਬਾਈ ਕਿੰਨੀ ਹੈ ਧਰਤੀ ਤੱਕ, ਜਿੱਥੇ ਪਜਾਮਾ ਆਪਾਂ ਬੰਨ੍ਹਦੇ ਆ ਧਰਤੀ ਤੱਕ ਮਿਣ ਲਿਆ ਕਰੋ ਜਵਾਕਾਂ ਦੇ ਭਾਵੇਂ ਵੱਡਿਆਂ ਦੇ, ਹਨਾ। ਤਾਂ ਸਤਾਈ ਇੰਚ ਲੰਬਾਈ ਆਈ ਹੈ ਇਹਦੀ, ਕਮਰ ਹੈਗੀ ਤੇਈ ਇੰਚ, ਮੂਹਰੀ ਬਾਰਾਂ ਕਰਨੀ ਹੈ ਤੇ ਪੱਟ ਹੈਗਾ ਤਿਆਰ ਸਵਾ ਨੌ ਯਾਨੀ ਕਿ ਸਾਢੇ ਅਠਾਰਾਂ। ਝੋਲੀ ਅਗਲੀ ਦਸ ਆ ਤੇ ਪਿਛਲੀ ਸਾਢੇ ਦਸ। ਲੋ ਆਪਾਂ ਕੱਪੜਾ ਹੁਣ ਤੁਹਾਨੂੰ ਮੈਂ ਦੱਸੂ ਕਿਵੇਂ ਆਪਾਂ ਦੇਖਣਾ ਵੀ ਕੱਪੜਾ ਕਿੰਨਾ ਲੱਗੂਗਾ। ਸਤਾਈ ਲੰਬਾਈ ਹੈ ਨਾ ਪਜਾਮੇ ਦੀ, ਸਤਾਈ ਤੇ ਚਾਰ ਇਕੱਤੀ, ਦੋ ਕੁ ਇੰਚ ਵੱਧ ਮੰਗਵਾ ਲਿਆ ਕਰੋ, ਹਨਾ। ਬੱਤੀ, ਬੱਤੀ ਦੂਣਾ ਕਿੰਨਾ ਹੁੰਦਾ? ਤੇਤੀ ਦੂਣਾ ਛਿਆਹਠ ਹੋ ਗਿਆ, ਯਾਨੀ ਕਿ ਡੇਢ ਮੀਟਰ ਤੋਂ ਵੱਧ ਲੱਗੂ ਕੱਪੜਾ। ਇਹਨੂੰ ਐਂ ਕਰਕੇ ਦੇਖ ਲਿਆ ਕਰੋ, ਹਾਂ ਠੀਕ ਆ। ਪੰਜ ਕੁ ਸਾਲ ਦੇ ਜਵਾਕ ਦੇ ਵੱਡੇ ਪਣੇ ਦਾ ਇੱਕ ਸੱਠ ਸੱਤਰ ਕੱਪੜਾ ਲੱਗਦਾ। ਜੇ ਕਿਸੇ ਭਰਾ ਨੂੰ ਜਾਂ ਨਹੀਂ ਪਤਾ ਲੱਗਦਾ ਨਾ, ਤਾਂ ਪਜਾਮੇ ਦੀ ਲੈਂਥ ਤੋਂ ਚਾਰ ਇੰਚ ਵੱਧ ਜ਼ਰੂਰ ਮੰਗਵਾਇਆ ਕਰੋ। ਕੱਪੜੇ ਨੂੰ ਆਪਾਂ ਭਿਉਂਤਾ ਸੀਗਾ, ਧੋਤਾ ਹੋਇਆ ਕੱਪੜਾ ਆਪਣੇ ਕੋਲੇ। ਸਭ ਤੋਂ ਪਹਿਲਾਂ ਮੈਨੂੰ ਪ੍ਰੈਸ ਮਾਰ ਕੇ ਦੂਹਰਾ ਕਰ ਲਿਆ, ਫਿਰ ਮੈਂ ਸੋਚਿਆ ਨਾਲ ਨਾਲ ਆਪਾਂ ਇਹਦੀ ਵੀਡੀਓ ਵੀ ਬਣਾਈ ਜਾਵੇ। ਕਈ ਭੈਣਾਂ ਨੇ ਛੋਟੇ ਬੱਚਿਆਂ ਦੇ ਕੱਪੜੇ ਕੱਟਣੇ ਹੁੰਦੇ ਆ, ਫਿਰ ਉਹਨਾਂ ਨੂੰ ਦਿੱਕਤ ਨਾ ਆਵੇ। ਮੇਰੀ ਆਵਾਜ਼ ਦੀ ਸਮਝ ਆਉਂਦੀ ਆ ਜਾਂ ਮੇਰੇ ਕੰਮ ਦੀ ਸਮਝ ਆਉਂਦੀ ਆ, ਕਮੈਂਟ ਬਾਕਸ ਦੇ ਵਿੱਚ ਜਾ ਕੇ ਜਰੂਰ ਕਮੈਂਟ ਕਰਿਆ ਕਰੋ। ਕਮੈਂਟ ਹਰ ਇੱਕ ਭੈਣ ਨੇ ਕਰਨਾ ਜਿਹੜੀ ਕੋਈ ਮੇਰੀ ਵੀਡੀਓ ਵੇਖਦੀ ਆ ਪੂਰੇ ਪਿਆਰ ਦੇ ਨਾਲ, ਜਿਹੜੇ ਮੈਨੂੰ ਦਿਲੋਂ ਚਾਹੁੰਦੇ ਵੀ ਹਾਂ ਬਾਈ ਵੀਡੀਓ ਤੁਸੀਂ ਬਣਾਇਆ ਕਰੋ। ਜਦੋਂ ਤੁਸੀਂ ਕਮੈਂਟ ਕਰਦੇ ਹੋ ਤਾਂ ਉਹਦੇ ਨਾਲ ਮੈਂ ਮੋਟੀਵੇਟ ਹੋ ਕੇ ਹੋਰ ਵੀ ਵਧੀਆ ਵਧੀਆ ਵੀਡੀਓ ਲੈ ਕੇ ਆਉਣਾ। ਜਦੋਂ ਤੁਸੀਂ ਕਮੈਂਟ ਕਰਦੇ ਨਹੀਂ ਹਨਾ, ਫਿਰ ਮੈਨੂੰ ਐਂ ਲੱਗਦਾ ਵੀ ਆਪਣੀ ਕੋਈ ਵੀਡੀਓ ਦੇਖਦਾ ਤਾਂ ਹੈ ਨਹੀਂ, ਆਪਾਂ ਉਹੀ ਵੀ ਟਾਈਮ ਉਹ ਆਪਦਾ ਕਰਦੇ ਇਨਵੈਸਟ ਹਨਾ ਇਹਦੇ ਵਿੱਚ। ਜਿੰਨੀਆਂ ਵੀ ਮੇਰੀਆਂ ਭੈਣਾਂ ਜਿਵੇਂ ਦਾ ਕਮੈਂਟ ਕਰਨਾ ਆਉਂਦਾ, ਕਿਸੇ ਨੂੰ ਕੁਛ ਲਾਉਣਾ ਆਉਂਦਾ, ਉਹ ਭੇਜ ਦਿਆ ਕਰੋ। ਜਮੀ ਐਂਡ the and ਕਿਸੇ ਨੂੰ ਨਹੀਂ ਆਉਂਦਾ ਕਮੈਂਟ ਕਰਨਾ, ਉਹ ਮੈਨੂੰ WhatsApp ਤੇ ਬੋਲ ਕੇ ਭੇਜ ਦਿਆ ਕਰੋ, ਠੀਕ ਆ। WhatsApp number ਮੈਂ ਨੀਚੇ ਦਿੰਨਾ ਹੁੰਦਾ। ਜੇ ਕਿਸੇ ਭੈਣ ਨੇ ਕਿਸੇ ਹੋਰ ਨਾਪ ਦਾ ਸੂਟ ਕਟਵਾਉਣਾ ਹੁੰਦਾ ਹਨਾ, ਉਹ ਮੈਨੂੰ ਜ਼ਰੂਰ ਦੱਸਿਆ ਕਰੋ ਵੀ ਇਸ ਨਾਪ ਦਾ ਸੂਟ ਬਈ ਕੱਟ ਦਿਆ ਕਰੋ। ਕਈ ਭੈਣਾਂ ਦਾ ਸੂਟ ਰਹਿ ਜਾਂਦੇ ਕੱਟਣ ਵਾਲੇ ਹਨਾ, ਵੀ ਉਹਨਾਂ ਨੇ ਮੈਨੂੰ ਮੈਸੇਜ ਕੀਤਾ, ਉਹਨੂੰ ਦੁਬਾਰੇ ਯਾਦ ਕਰਾ ਦਿਆ ਕਰੋ, ਗੁੱਸਾ ਨਾ ਕਰਿਆ ਕਰੋ ਵੀ ਸਾਡੇ ਨਾਪ ਦਾ ਸੂਟ ਤਾਂ ਕੱਟਿਆ ਨਹੀਂ। ਉਹ ਮੈਨੂੰ ਦੁਬਾਰੇ ਤੁਸੀਂ ਕਮੈਂਟ ਕਰ ਦਿਆ ਕਰੋ ਆਪਣਾ ਇਹਦੇ ਵਿੱਚ ਜਾ ਕੇ YouTube ਵਾਲੇ ਕਮੈਂਟ ਬਾਕਸ ਦੇ ਵਿੱਚ, ਤਾਂ ਤਾਂ ਕਿ ਮੇਰੇ ਗੱਲ ਯਾਦ ਆ ਜਾਏ ਹਨਾ। ਕਈ ਵਾਰੀ ਭੁੱਲ ਜਾਂਦੇ ਆਪਾਂ ਕੰਮ ਦੇ ਵਿੱਚ ਨਹੀਂ ਧਿਆਨ ਰਹਿੰਦਾ। ਆਓ ਸਭ ਤੋਂ ਪਹਿਲਾਂ ਆਪਾਂ ਕੀ ਕਰਾਂਗੇ, ਇਹਦੀ ਕੰਨੀ ਕੱਢਾਂਗੇ ਇਹਦੀ। ਪੂਰੀ ਬਾਂਹ ਦਾ ਸੂਟ ਆ ਇਹ, ਕਿੱਥੋਂ ਕਿੱਥੋਂ ਮੈਂ ਕੀ ਕੀ ਕੱਢੂ ਪੂਰਾ ਧਿਆਨ ਦੇ ਨਾਲ ਦੇਖਣਾ। ਬਾਕੀ ਸਾਰਾ ਉਹ ਵੀ ਹੁੰਦਾ ਸੇਮ ਹੀ, ਜਿਵੇਂ ਕਾਨ ਕੱਢਣਾ ਤੋਂ ਲੈ ਕੇ ਹਨਾ, ਬਾਕੀ ਨਿਸ਼ਾਨੀਆਂ ਸਾਰੀਆਂ ਸੇਮ ਹੀ ਲਾਵਾਂਗੇ ਆਪਾਂ। ਸਭ ਤੋਂ ਪਹਿਲਾਂ ਆਪਾਂ ਇਹਦਾ ਕਾਨ ਹੀ ਕੱਢਾਂਗੇ। ਲਓ ਜੀ, ਠੀਕ ਆ। ਇੱਥੋਂ ਥੋੜਾ ਡਾਊਨ ਕਰਨਾ ਕਿਉਂਕਿ ਜਵਾਕ ਛੋਟਾ ਹੈਗਾ, ਪੰਜ ਸਾਲ ਦਾ ਹੀ ਬੱਚਾ ਇਹ। ਲਓ ਜੀ, ਹੁਣ ਆਪਾਂ ਉੱਤੋਂ ਇਹਦੇ ਲਾਸਟ ਇੱਕ ਇੰਚ ਵਾਲੀ ਪਾਵਾਂਗੇ ਤੇ ਬਾਹਲਾ ਜ਼ਿਆਦਾ ਨਹੀਂ ਛੱਡਣਾ, ਦੋ ਤੋਂ ਇੱਕ ਸੂਤ ਘੱਟ ਰੱਖਾਂਗੇ। ਆਹ ਦੋ ਤੋਂ ਇੱਕ ਸੂਤ ਘੱਟ। ਇੱਥੋਂ ਪਜਾਮੇ ਲੰਬਾਈ ਕਿੰਨੀ ਆ? ਸਤਾਈ। ਆਪਾਂ ਰੱਖਾਂਗੇ ਸਤਾਈ। ਛੋਟੇ ਜਵਾਕਾਂ ਦੇ ਸਿਉਂ ਨਹੀਂ ਮਾਰਦੇ ਕਿਉਂਕਿ ਨਾ ਪੈਰ ਅੜ ਜਾਂਦਾ ਜਵਾਕਾਂ ਦਾ ਲਾਹੁੰਦੇ ਪਾਉਂਦੇ ਦਾ। ਸਤਾਈ, ਅਠਾਈ, ਉਨੱਤੀ। ਲਓ ਜੀ, ਹੁਣ ਜਿਵੇਂ ਇਹਦੀ ਝੋਲੀ ਹੈਗੀ ਅਗਲੀ ਦਸ ਤਿਆਰ ਆ ਨਾ ਦਸ, ਆਪਾਂ ਇੱਥੋਂ ਵੀ ਦਸ ਤੇ ਲਾਵਾਂਗੇ ਨਿਸ਼ਾਨ। ਆਹ ਲਓ।
ਇੱਥੋਂ ਐਵੇਂ ਸਕੇਲ ਫੱਟੀ ਲਾ ਕੇ ਚੰਗੀ ਤਰ੍ਹਾਂ ਨਿਸ਼ਾਨ ਲਾ ਕੇ ਦੇਖ ਲਾਂਗੇ ਆਪਾਂ। ਲਓ ਜੀ, ਠੀਕ ਆ, ਇੱਕ ਆ ਨਿਸ਼ਾਨ ਆਪਣਾ ਆ ਹੋ ਗਿਆ। ਇੱਕ ਨਿਸ਼ਾਨ ਆਪਾਂ ਆਹ ਪੂਰੀ ਪੂਰੀ ਲੰਬਾਈ ਦਾ ਲਾਵਾਂਗੇ ਇਧਰੋਂ। ਆ ਜੋ ਜਿਹੜਾ ਆਪਾਂ ਦੋ ਇੰਚ ਵਿੱਚ ਮੋੜਾਂਗੇ ਸਿਲਾਈ ਦੇ, ਉਹ ਹੋ ਗਿਆ। ਲਓ, ਠੀਕ ਆ, ਆਪਣੇ ਤਿੰਨੇ ਨਿਸ਼ਾਨ ਹੋ ਗਏ। ਹੁਣ ਆਪਾਂ ਇੱਥੋਂ ਛੱਡਣਾ ਇੰਨਾ, ਕੈਮਰਾ ਨੇੜੇ ਕਰਕੇ ਦਿਖਾ ਦਿਓ ਨਿਸ਼ਾਨ ਦੇ ਇੰਨਾ, ਠੀਕ। ਅੱਧਾ ਇੰਚ ਆਪਾਂ ਲਾਜ਼ਮੀ ਛੱਡ ਲੈਣਾ। ਹੁਣ ਪੱਟ ਕਿੰਨਾ? ਸਵਾ ਨੌ। ਇੱਥੇ ਆਪਾਂ ਨਿਸ਼ਾਨੀ ਲਾਵਾਂਗੇ ਸਵਾ ਨੌ ਤੇ। ਆ ਲਓ, ਸਾਢੇ ਨੌ ਤੇ ਲਾ ਲੈਂਦੇ ਆਪਾਂ, ਪਿੱਛੋਂ ਘੱਟ ਪਾ ਦਾਂਗੇ ਕਿਉਂ ਜਵਾਕ ਦੇ ਇੱਕੋ ਜਿਹੀ ਹੁੰਦਾ ਸਾਰਾ, ਹਜੇ ਨਿੱਕਾ ਬੱਚਾ ਹਨਾ। ਇੱਥੋਂ ਆਪਾਂ ਨੇ ਡੇਢ ਇੰਚ ਘੱਟ ਕਰ ਲਿਆ, ਪੱਟ ਤੋਂ ਲੈ ਕੇ ਇੱਥੋਂ ਤੱਕ ਡੇਢ ਇੰਚ ਘੱਟ ਕਰ ਲੈਣਾ। ਹੁਣ ਕਿੰਨਾ ਰਹਿ ਗਿਆ ਇਹ? ਸਵਾ ਅੱਠ। ਇੱਥੋਂ ਵੀ ਆਪਾਂ ਲਾਵਾਂਗੇ ਸਵਾ ਅੱਠ। ਇੱਥੋਂ ਜਦੋਂ ਆਪਾਂ ਸਵਾ ਅੱਠ ਲਾਇਆ ਤਾਂ ਇੱਥੋਂ ਵੀ ਆਪਾਂ ਇਹਨੂੰ ਫੀਤੇ ਰੱਖਿਆ ਸਵਾ ਅੱਠ ਜਾਂ ਅੱਠ ਤੇ ਰੱਖ ਲਿਆ। ਅੱਠ ਦਾ ਅੱਧ ਕਿੰਨਾ ਹੁੰਦਾ? ਚਾਰ। ਆਹ ਲਓ ਚਾਰ। ਮੂਹਰੀ ਕਿੰਨੀ ਹੈ? ਬਾਰਾਂ। ਇੱਥੇ ਆਪਾਂ ਲਾਵਾਂਗੇ ਬਾਰਾਂ ਤੇ, ਠੀਕ ਹੈ ਜੀ। ਇਹਦਾ ਤੇ ਇਹਦਾ ਸੈਂਟਰ ਕਰਨਾ, ਇੱਥੋਂ ਇਹਦਾ ਤੇ ਇਹਦਾ ਸੈਂਟਰ ਹਨਾ, ਪੱਟ ਤੋਂ ਲੈ ਕੇ ਨਹੀਂ, ਪਿੱਛੇ ਹਟ ਕੇ। ਹੁਣ ਆਪਾਂ ਪਹਿਲਾਂ ਸਿੱਧਾ ਨਿਸ਼ਾਨ ਲਾ ਲਾਂਗੇ ਆਹ, ਇੱਥੋਂ ਤੱਕ ਬਿਲਕੁਲ ਸਿੱਧਾ ਹੁੰਦਾ ਹੈ। ਜਿਹੜੀ ਆਹ ਗੋਲਾਈ ਹੈ ਤੁਸੀਂ ਇਸ ਫੱਟੀ ਦੇ ਨਾਲ ਵੀ ਲਾ ਸਕਦੇ ਹੋ। ਜੇ ਕਿਸੇ ਭੈਣ ਦਾ ਹਜੇ ਹੱਥ ਨਹੀਂ ਟਿਕਿਆ, ਹੌਲੀ ਹੌਲੀ ਟਿਕ ਜੂਗਾ। ਹੁਣ ਆਪਾਂ ਕੀ ਕਰਨਾ ਹਨਾ, ਆਹ ਨਿਸ਼ਾਨ ਤੋਂ ਲੈ ਕੇ ਐਂ ਘੁਮਾ ਕੇ ਦੇਖ ਲਾਂ ਵੀ ਆਪਣੀ ਝੋਲੀ ਸਹੀ ਆ ਰਹੀ ਹੈ। ਮਤਲਬ ਗਿਆਰਾਂ, ਇਹਦੀ ਝੋਲੀ ਹੈਗੀ ਦਸ। ਇੱਥੇ ਥੋੜੀ ਆਪਾਂ ਇਹਨੂੰ ਥੱਲੇ ਨੂੰ ਹੋਰ ਕੱਟਾਂਗੇ ਤਾਂ ਕਿ ਇਹਦੀ ਝੋਲੀ ਦਸ ਬਣ ਸਕੇ। ਇਹ ਚੀਜ਼ ਆਪਾਂ ਜ਼ਰੂਰ ਚੈੱਕ ਕਰਨੀ, ਵੈ ਨਹੀਂ ਹੈ ਚੱਕ ਕੇ ਫਟਾਫਟ ਕੈਂਚੀ ਫੇਰ ਦੇਣੀ ਆ। ਝੋਲੀ ਆਪਾਂ ਨੀਚੇ ਨੂੰ, ਕਿਉਂਕਿ ਇਹਦੀ ਇੰਨੀ ਵੀ ਬਹੁਤ ਆ, ਪਿੱਛੇ ਤੋਂ ਝੋਲੀ ਵਧਾ ਦਾਂਗੇ ਥੋੜੀ। ਇਹ ਆ ਗਿਆਰਾਂ ਨੌ ਇੰਚ ਝੋਲੀ ਬਹੁਤ ਆ ਵੈਸੇ, ਬੱਚਾ ਛੋਟਾ ਹੀ ਆ, ਬਾਹਲਾ ਨਹੀਂ ਆ ਹਨਾ। ਹੁਣ ਆਪਾਂ ਬਾਹਰਲੇ ਨਿਸ਼ਾਨ ਚੱਕਾਂਗੇ ਉਹ ਵੀ ਫੱਟੀ ਦੇ ਨਾਲ। ਇੰਨਾ ਕੁ ਨਿਸ਼ਾਨ ਇੱਥੋਂ ਲਾ ਲਿਆ ਤੁਸੀਂ, ਉਸ ਤੋਂ ਬਾਅਦ ਇੱਥੋਂ ਇਸ ਤਰ੍ਹਾਂ, ਠੀਕ ਹੈ ਜੀ। ਸਮਝ ਆਉਂਦੀ ਹੈ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਆ ਕਰੋ, ਹਾਂ ਜੀ ਸਮਝ ਆਉਂਦੀ ਹੈ ਬਾਈ ਹਨਾ। ਜਾਂ ਜਿਹੜੀਆਂ ਭੈਣਾਂ ਜ਼ਿਆਦਾ ਕੁੜਤੇ ਪਜਾਮੇ ਸਿੱਖਣ ਦੇ ਸ਼ੌਂਕ ਰੱਖਦੀਆਂ, ਉਹ ਵੀ ਮੈਨੂੰ YouTube ਤੇ ਜਾ ਕੇ ਦੱਸਿਆ ਕਰੋ, ਜਾਂ ਜੇ ਕਿਸੇ ਨੂੰ ਨਹੀਂ YouTube ਤੇ ਜਾ ਕੇ ਲਿਖਣਾ ਆਉਂਦਾ ਤਾਂ ਮੈਨੂੰ ਬੋਲ ਕੇ ਭੇਜ ਦਿਆ ਕਰੋ WhatsApp ਵਾਲੇ ਨੰਬਰ ਤੇ। ਜਿਹੜੀਆਂ ਭੈਣਾਂ ਨੂੰ ਦਿੱਕਤ ਆਉਂਦੀ ਆ ਵੀ ਉਹਨਾਂ ਕੋਲੇ ਮੈਸੇਜ ਦੇਰ ਆਉਂਦਾ ਹਨਾ, ਲੇਟ ਆਉਂਦਾ ਜਾਂ ਪਿੱਛੇ ਚਲਾ ਗਿਆ ਆਪਣਾ ਚੈਨਲ, ਤਾਂ ਉਹ ਆਪਣਾ ਜਿਹੜਾ ਨੰਬਰ ਆ ਮੇਰੇ ਤੋਂ ਮੇਰੇ ਗਰੁੱਪ ਦੇ ਵਿੱਚ ਐਡ ਕਰਾ ਲਓ, ਜਿਹਦੇ ਵਿੱਚ ਮੈਂ ਆਹੀ ਪਾਉਣਾ ਹੁੰਦਾ ਆਪਣੀ ਵੀਡੀਓ ਕਟਾਈ ਵਾਲੀ। ਉਹ ਤੁਸੀਂ ਭੈਣੋ ਬੋਲ ਕੇ ਭੇਜ ਦਿਆ ਕਰੋ। ਜੇ ਕੋਈ ਭਰਾ ਮੇਰੀ ਵੀਡੀਓ ਦੇਖ ਰਿਹਾ ਵੀ ਬਾਈ ਮੇਰਾ ਜਿਹੜਾ ਨੰਬਰ ਆ ਉਹ ਗਰੁੱਪ 'ਚ ਹੀ ਪਾ ਦਿਓ ਤੁਸੀਂ। ਜਦੋਂ ਹੁਣ ਆਹ ਵੀਡੀਓ ਬਣ ਗਈ ਆਪਣੀ, ਮੈਂ ਉਹਨੂੰ ਨਾਲ ਦੀ ਨਾਲ ਡਾਊਨਲੋਡ ਕਰਕੇ ਉਹ ਗਰੁੱਪ ਦੇ ਵਿੱਚ ਪਾ ਦੂੰ, ਜਦੋਂ ਮਰਜ਼ੀ ਤੁਸੀਂ ਖੋਲ ਕੇ ਆਪਣਾ ਗਰੁੱਪ ਦੇ ਵਿੱਚੋਂ ਦੇਖ ਸਕਦੇ ਹੋ। ਲਓ ਜੀ, ਹੁਣ ਆਪਾਂ ਇਹਦੀ ਇੱਥੋਂ ਧਿਆਨ ਦੇ ਨਾਲ ਕਟਾਈ ਕਰਾਂਗੇ, ਉਹ ਨਿਸ਼ਾਨ ਦੇ ਬਿਲਕੁਲ ਉੱਪਰ, ਠੀਕ ਆ। ਜ਼ਿਆਦਾ ਝੋਲੀ ਵੀ ਨਹੀਂ ਆਪਾਂ ਵੱਡੀ ਰੱਖਣੀ ਨਾ ਜਵਾਕ ਦੀ, ਫਿਰ ਵੀ ਅੜਨ ਲੱਗ ਜੂਗੀ।
ਛੋਟੇ ਜਵਾਕਾਂ ਦੇ ਜੇ ਕੋਈ ਚਾਹੁੰਦਾ ਹਨਾ, ਜੇ ਕੋਈ ਭੈਣ ਚਾਹੁੰਦੀ ਹੈ ਵੀ ਚਾਰੇ ਪੱਲੇ ਇੱਕੋ ਜਿਹੇ ਰੱਖ ਲਈਏ ਤਾਂ ਰੱਖ ਲਿਆ ਕਰੋ, ਕੋਈ ਦਿੱਕਤ ਨਹੀਂ ਹੁੰਦੀ। ਛੋਟੇ ਜਵਾਕਾਂ ਦੀ ਕੋਈ ਏਡੀ ਦਿੱਕਤ ਨਹੀਂ ਹੁੰਦੀ। ਆਹ ਲਓ, ਹੁਣ ਆਪਾਂ ਆਹ ਪਾਸੇ ਨੂੰ ਉਵੇਂ ਘੁਮਾਵਾਂਗੇ ਜਿਵੇਂ ਵੱਡਿਆਂ ਦੇ ਘੁਮਾਉਣੇ, ਇੱਧਰੋਂ ਇੱਧਰਲੇ ਪਾਸੇ। ਇਹਦਾ ਪਹਿਲੋਂ ਇੱਕ ਸੂਟ, ਦੋ ਸੂਟ ਆਪਣੇ ਕੋਲ, ਇੱਕ ਮੈਂ ਕੱਟ ਲਿਆ ਸੀਗਾ ਸਵੇਰੇ, ਫਿਰ ਮੈਂ ਸੋਚਿਆ ਚਲੋ ਇਹਦੀ ਵੀਡੀਓ ਨਾਲ ਨਾਲ ਪਾਈ ਜਾਵੇ ਵੀ ਭੈਣਾਂ ਦੇ ਕੰਮ ਦੀ ਵੀਡੀਓ ਹੈ ਇਹ। ਚਲੋ ਉਸੇ ਤਰ੍ਹਾਂ ਹੀ ਆਪਾਂ ਨੂੰ ਨਿਸ਼ਾਨ ਤੋਂ ਧਿਆਨ ਰੱਖਣਾ, ਟੱਕ ਤੋਂ ਪਰੇ ਪਰੇ ਆਪਣਾ ਨਿਸ਼ਾਨ ਆ ਰਿਹਾ ਜੀ। ਲਓ ਜੀ, ਠੀਕ ਆ। ਹੁਣ ਬੈਕ ਤੋਂ ਆਪਾਂ ਕਿੰਨਾ ਪਾਵਾਂਗੇ ਦੇਖ ਕੇ ਧਿਆਨ ਦੇ ਨਾਲ। ਇਧਰੋਂ ਆਪਾਂ ਨੇ ਪਾਇਆ ਸੀਗਾ ਸਾਢੇ ਨੌ, ਤਾਂ ਇੱਥੋਂ ਦੋ ਬਸ ਦੋ ਇੰਚ ਬਹੁਤ ਆ। ਇਧਰੋਂ ਵੀ ਦੋ ਤੋਂ ਇੱਕ ਸੂਤ ਆਪਾਂ ਘੱਟ ਕਰ ਲਾਂਗੇ, ਜ਼ਿਆਦਾ ਨਹੀਂ ਕਰਨਾ ਨਾ, ਫਿਰ ਬਾਹਲਾ ਲਿਫਾਫਾ ਜਿਹਾ ਬਣ ਜੂਗਾ। ਇੱਥੋਂ ਆਪਾਂ ਡੇਢ ਕੁ ਇੰਚੀ ਬਹੁਤ, ਡੇਢ ਜਾਂ ਸਵਾ। ਤਾਂ ਹੁਣ ਆਪਾਂ ਨਿਸ਼ਾਨ ਨੂੰ ਇਹਨੂੰ ਉਵੇਂ ਚੱਕ ਲਾਂਗੇ, ਯਾਨੀ ਪੂਰਾ ਸ਼ੌਂਕ ਦੇ ਨਾਲ ਕੱਟਿਆ ਕਰੋ, ਭਾਵੇਂ ਛੋਟੇ ਬੱਚੇ ਦਾ ਭਾਵੇਂ ਵੱਡੇ ਦਾ ਹਨਾ। ਪੂਰੀ ਸਫਾਈ ਦੇ ਨਾਲ ਬਣਾਉਣ ਵੇਲੇ ਵੀ ਪੂਰੀ ਸਫਾਈ ਦੇ ਨਾਲ, ਜਿਵੇਂ ਆਪਾਂ ਵੱਡੇ ਕੁੜਤੇ ਬਣਾਉਣੇ ਆ, ਕੋਸ਼ਿਸ਼ ਕਰਿਆ ਕਰੋ ਵੀ ਅੱਜ ਜਿਹੜਾ ਨਗ ਬਣ ਗਿਆ ਕੱਲ੍ਹ ਨੂੰ ਉਦੋਂ ਸੋਹਣਾ ਬਣੇ ਹੋਰ। ਹਰ ਇੱਕ ਨਗ ਦੇ ਵਿੱਚ ਹੱਥ ਦਾ ਫਰਕ ਪਾਉਂਦੇ ਆ ਕਰੋ, ਸੋਹਣਾ ਸੋਹਣਾ ਸੋਹਣਾ, ਠੀਕ ਆ, ਤਾਂ ਫਿਰ ਆਪਣਾ ਹੱਥ ਸਾਫ਼ ਹੁੰਦਾ। ਕੰਮ ਨੂੰ ਬਣਾ ਕੇ ਇੱਕ ਵਾਰੀ ਆਪ ਚਾਰ ਚੁਫੇਰੇ ਨਿਗਾਹ ਮਾਰਿਆ ਕਰੋ ਵੀ ਕੋਈ ਨੁਕਸ ਤਾਂ ਨਹੀਂ ਇਹਦਾ, ਬਰੀਕ ਨੁਕਸ ਹੋਵੇ ਉਹਨੂੰ ਕੱਢਿਆ ਕਰੋ, ਠੀਕ ਹੈ ਜੀ। ਆਪਣਾ ਨਿਸ਼ਾਨ ਹੋ ਗਿਆ। ਹੁਣ ਆਪਾਂ ਇੱਥੋਂ ਮਾੜਾ ਜਿਹਾ ਚੱਕ ਦਿਆਂਗੇ ਬੈਕ ਝੋਲੀ ਨੂੰ, ਠੀਕ ਆ। ਚੱਕੀ ਹਲਕੀ ਜਿਹੀ ਆਪਾਂ, ਪਰ ਚੱਕੀ ਲਾਜ਼ਮੀ। ਇੱਥੋਂ ਜਿਹੜੀ ਆਪਾਂ ਇਹਦੀ ਢਲਾਨ ਦੇਣੀ ਆ ਸ਼ੇਪ ਹਨਾ, ਐ ਤਿਰਛੀ ਤਿਰਛੀ ਦਿਆ ਕਰੋ। ਦਿਸ ਰਿਹਾ ਨਾ ਕੈਮਰੇ 'ਚ? ਹੁਣ ਮੈਂ ਇੱਥੋਂ ਨੂੰ, ਜੇ ਕਿਸੇ ਭੈਣ ਨੂੰ ਨਿਸ਼ਾਨ ਵਗੈਰਾ ਨਹੀਂ ਦੀਂਦੇ, ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਕਮੈਂਟ ਕਰਿਆ ਕਰੋ, ਤਾਂ ਕਿ ਆਪਾਂ ਇਹਦਾ ਕੋਈ ਹੱਲ ਲੱਭੀਏ ਨਾ ਵੀ ਚਾਕਾਂ ਜਾਂ ਨਿਸ਼ਾਨ ਤੁਹਾਨੂੰ ਦੀਂਦੇ ਨਹੀਂ, ਮੇਰੀ ਇਕੱਲੀ ਆਵਾਜ਼ ਹੀ ਸੁਣਦੀ ਹੈ, ਫਿਰ ਮੈਨੂੰ ਤੁਸੀਂ ਦੱਸਿਆ ਕਰੋ ਬਈ ਸਾਨੂੰ ਨਿਸ਼ਾਨ ਨਹੀਂ ਦੀਂਦੇ, ਤਾਂ ਕਿ ਆਪਾਂ ਇਹਦਾ ਕੋਈ ਹੋਰ ਇਲਾਜ ਕਰ ਸਕੀਏ ਹਨਾ। ਚਲੋ ਇੱਥੋਂ ਮੈਂ ਨਹੀਂ ਇਸੇ ਤਰ੍ਹਾਂ ਝੋਲੀ ਨੂੰ ਸ਼ੇਪ ਦਊਂਗਾ ਪੂਰੀ ਤਿਰਛੀ, ਠੀਕ ਆ। ਇੱਥੋਂ ਆਪਾਂ ਹਲਕਾ ਹਲਕਾ ਨੀਚੇ ਨੂੰ ਘਟਾਉਂਦੇ ਜਾਣਾਗਾ। ਇਹ ਇੱਥੇ ਆ ਕੇ ਰੋਕ ਕੇ ਕੈਂਚੀ ਦੀ ਡਾਇਰੈਕਸ਼ਨ ਹੀ ਚੇਂਜ ਕਰਨੀ, ਬਾਹਰ ਨੂੰ ਕਰ ਲਿਆ ਨਾ। ਹੁਣ ਆਪਾਂ ਇਸੇ ਤਰ੍ਹਾਂ ਹੀ ਬਾਹਰਲੇ ਪਾਸੋਂ ਕੱਟਾਂਗੇ, ਜਿਵੇਂ ਵੱਡਿਆਂ ਦੇ ਕੱਟਦੇ ਹੁੰਦੇ, ਇੱਥੋਂ ਹੌਲੀ ਹੌਲੀ ਕੈਂਚੀ ਨੂੰ ਇਹਦੇ ਵਿੱਚ ਮਿਲਾ ਲਾਂਗੇ। ਇਹ ਸੀਗੀ ਪੰਜ ਸਾਲ ਦੇ ਬੱਚੇ ਦੀ ਕਾਟ ਹਨਾ, ਸੇਮ ਹੀ ਚਾਰ ਸਾਲ ਦੇ ਬੱਚੇ ਦੀ ਹੋ ਜਾਊਗੀ। ਜੇ ਕਿਸੇ ਭੈਣਾਂ ਨੇ ਦਸ ਬਾਰਾਂ ਸਾਲ ਦੇ ਬੱਚੇ ਦੀ ਕਟਿੰਗ ਦੇਖਣੀ ਹੈ ਹਨਾ, ਉਹ ਮੈਨੂੰ ਤੁਸੀਂ ਜ਼ਰੂਰ ਲਿਖ ਕੇ ਦੱਸਿਆ ਕਰੋ, ਫਿਰ ਆਪਣੇ ਕੋਲੇ ਤਾਂ ਸੂਟ ਸਾਰੇ ਸਾਈਜ਼ਾਂ ਦੇ ਆਉਂਦੇ ਰਹਿੰਦੇ ਹਨਾ। ਹੁਣ ਆਪਾਂ ਇਹਨੂੰ ਜਿਵੇਂ ਵੱਡਿਆਂ ਦੇ ਮੋੜ ਕੇ ਦੇਖਦੇ, ਛੋਟਿਆਂ ਨੂੰ ਉਹ ਵੀ ਮੋੜ ਕੇ ਦੇਖਣੇ, ਸਹੀ ਆ ਰਿਹਾ। ਇਹ ਥੋੜ੍ਹਾ ਜਿਹਾ ਫਰਕ ਹੋਊਗਾ ਤਾਂ ਤੁਹਾਡੇ ਤੋਂ ਜਦੋਂ ਸਿਲਾਈ ਮਾਰੋਗੇ ਤਾਂ ਵਲ ਪੈਣਗੇ ਜੀ, ਇੱਥੋਂ ਮਾੜਾ ਮੋਟਾ ਹੀ ਵਧੂਗਾ। ਹੁਣ ਹੀ ਝਾੜ ਸਕਦੇ ਆਪਾਂ ਨੂੰ ਜਿੰਨਾ ਲੋੜ ਮੁਤਾਬਕ। ਇੱਥੇ ਆਪਾਂ ਲਿਖਾਂਗੇ ਜੀ ਪੈਲਸਾਂ ਦੇ ਨਾਲ ਲੰਬਾਈ ਕਿੰਨੀ ਹੈ, ਸਤਾਈ ਲੰਬਾਈ ਆ। ਪੁੱਠੇ ਪਾਸੇ ਆਪਾਂ ਲਿਖਤਾ ਸਤਾਈ। ਇੱਧਰ ਆਪਾਂ ਇਹਦਾ ਨੰਬਰ ਪਾਵਾਂਗੇ ਜਿੰਨਾ ਨੰਬਰ ਹੈਗਾ ਪਜਾਮੇ ਦਾ।
ਇਸ ਤਰ੍ਹਾਂ ਟੇਪ ਲਾ ਕੇ ਨਾ ਪੰਦਰਾਂ ਸੌ ਵੀਹ ਨੰਬਰ ਆ। ਜਿਵੇਂ ਜੇ ਕੋਈ ਭਰਾ ਮੇਰੇ ਟੇਲਰ ਮਾਸਟਰ ਵੀਡੀਓ ਦੇਖ ਰਿਹਾ, ਉਹ ਕੱਪੜੇ ਦੇ ਉੱਪਰ ਨਾ ਲਿਖਿਆ ਕਰੋ, ਇਸ ਤਰ੍ਹਾਂ ਟੇਪ ਲਾ ਕੇ ਲਿਖਿਆ ਕਰੋ। ਆਪਾਂ ਲਿਖਾਂਗੇ ਇੱਥੇ ਪੰਦਰਾਂ ਸੌ ਵੀਹ, ਠੀਕ ਆ ਜੀ। ਕਮਰ ਲਾਜ਼ਮੀ ਲਿਖਣੀ ਆਪਾਂ, ਕਮਰ ਦੇ ਹਿਸਾਬ ਦੇ ਨਾਲ ਹੀ ਇਲਾਸਟਿਕ ਬਣੀ ਹੋਈ ਹੈ ਨਾ। ਆਪਾਂ ਇੱਥੇ ਲਿਖਤਾ ਤੇਈ ਕਮਰ। ਹਲੋ, ਹੁਣ ਆਪਾਂ ਨੂੰ ਇੱਥੋਂ ਪਜਾਮੇ ਨੂੰ ਕਰਤਾ ਸਾਈਡ ਤੇ ਤੇ ਕੁੜਤੇ ਦਾ ਪੀਸ ਲਾਵਾਂਗੇ। ਕੁੜਤਾ ਇਹਦਾ ਬੱਚੇ ਦਾ ਜਿਹੜਾ ਹੈਗਾ ਤਿਆਰ, ਉਹ ਕੱਛਾਂ ਦੇ ਵਿੱਚੋਂ ਇੱਥੋਂ ਹਨਾ ਸੋਲਾਂ ਇੰਚ ਤਿਆਰ ਹੈਗਾ। ਇਧਰੋਂ ਆਪਣਾ ਸੋਲਾਂ ਇੰਚ ਤਿਆਰ ਆ। ਹੁਣ ਆਪਾਂ ਇਹਨੂੰ ਇੱਥੋਂ ਸੈੱਟ ਕਰਕੇ ਇੱਕ ਵਾਰੀ ਕੰਨੀ ਕੱਢ ਦਈਏ ਇੱਥੋਂ। ਜਿਹੜਾ ਹੁਣ ਆਪਾਂ ਇਹਦੀ ਲੰਬਾਈ ਲਵਾਵਾਂਗੇ ਕੁੜਤੇ ਦੀ, ਕੁੜਤੇ ਲੰਬਾਈ ਕਿੰਨੀ ਆ? ਸਾਢੇ ਅਠਾਈ। ਆਪਾਂ ਲਾਵਾਂਗੇ ਸਾਢੇ ਉਨੱਤੀ ਤੇ ਪੌਣੇ ਤੀਹ ਤੇ ਨਿਸ਼ਾਨ, ਠੀਕ ਆ। ਇੱਥੋਂ ਕੱਛਾਂ ਚੋਂ ਕਿੰਨਾ ਤਿਆਰ ਆ ਕੁੜਤਾ? ਸੋਲਾਂ। ਆਪਾਂ ਲਾਵਾਂਗੇ ਸਤਾਰਾਂ ਤੇ ਸਤਾਰਾਂ। ਕੱਛਾਂ ਚੋਂ ਹਮੇਸ਼ਾ ਕੁੜਤਾ ਮਿਣਨਾ ਚਾਹੀਦਾ ਬੱਚੇ ਦਾ ਭਾਵੇਂ ਵੱਡੇ ਦਾ, ਸਾਰਿਆਂ ਦੇ ਮਿਣਿਆ ਕਰੋ, ਇਹ ਚੀਜ਼ ਲਾਜ਼ਮੀ ਹੁੰਦਾ। ਕਈ ਵਾਰ ਛਾਤੀ ਤੋਂ ਅਗਲਾ ਖੁੱਲੇ ਪਾਉਂਦਾ। ਲੰਬਾਈ ਦਾ ਜਿਹੜਾ ਨਿਸ਼ਾਨ ਆ ਉਹ ਮੈਂ ਲਾ ਲਿਆ ਸੀਗਾ ਇੱਥੋਂ। ਲੰਬਾਈ ਹੈਗੀ ਸਾਢੇ ਅਠਾਈ, ਆਪਾਂ ਸਾਢੇ ਉਨੱਤੀ, ਪੌਣੇ ਤੀਹ, ਡੇਢ ਪੌਣੇ ਆਹ ਡੇਢ ਇੰਚ ਵੱਧ ਲਾਉਣੇ ਹੁੰਦੇ ਆ, ਠੀਕ ਆ। ਆ ਮੈਂ ਤੁਹਾਨੂੰ ਇੱਕ ਵਾਰੀ ਦੁਬਾਰੇ ਫਿਰ ਚੈੱਕ ਕਰਾ ਦਿੰਦਾ। ਲੰਬਾਈ ਜਿਹੜੀ ਆ ਉਹ ਸਾਢੇ ਅਠਾਈ ਆ, ਆਪਾਂ ਸਾਢੇ ਉਨੱਤੀ ਪੌਣੇ ਤੀਹ ਤੇ ਨਿਸ਼ਾਨ ਲਾ ਲਿਆ ਲੰਬਾਈ ਦਾ। ਇਸੇ ਤਰ੍ਹਾਂ ਹੀ ਕੱਛਾਂ ਚੋਂ ਸੋਲਾਂ ਤਿਆਰ ਸੀ ਕੁੜਤਾ, ਆਪਾਂ ਸਤਾਰਾਂ ਇੰਚ ਰੱਖ ਲਿਆ, ਸਤਾਰਾਂ ਦੇ ਨਿਸ਼ਾਨ ਲਾ ਲਿਆ। ਹੁਣ ਆਪਾਂ ਇਸ ਨਿਸ਼ਾਨ ਨੂੰ ਇਹਦੇ ਨਾਲ ਮਿਲਾ ਕੇ ਸਕੇਲ ਦੇ ਨਾਲ ਹੀ ਨਿਸ਼ਾਨ ਚੱਕਿਆ ਕਰੋ। ਜਿਹੜੀਆਂ ਭੈਣਾਂ ਜ਼ਿਆਦਾ ਆਹ ਕਰਦੀਆਂ ਨਾ ਵੀ ਸਫਾਈ ਦੇ ਨਾਲ ਕੰਮ ਚਾਹੀਦਾ ਨਾ, ਤਾਂ ਸਕੇਲ ਨਾਲ ਬਿਲਕੁਲ ਸਿੱਧਾ ਕੱਟਿਆ ਜਾਂਦਾ। ਸਭ ਤੋਂ ਪਹਿਲਾਂ ਆਪਾਂ ਇਹਦੀ ਕੰਨੀ ਕੱਢ ਦਈਏ ਇੱਧਰਲੇ ਪਾਸੇ, ਹਨਾ। ਉਧਰਲੇ ਪਾਸੇ ਆਪਾਂ ਪਜਾਮਾ ਕੱਟ ਲਿਆ ਸੀ ਨਾ, ਇਧਰੋਂ ਆਪਾਂ ਸਿੱਧਾ ਸਿੱਧਾ ਕੁੜਤਾ ਲਾ ਲਾਂਗੇ। ਜਿਹੜਾ ਵਿਚਾਲੇ ਪੀਸ ਬਚ ਗਿਆ, ਇਹਦੀਆਂ ਬਾਹਾਂ ਵਧੀਆ ਨਿਕਲ ਆਉਣਗੀਆਂ, ਬਾਅਦ ਘਾਟ ਉਹ ਚ ਕੱਢ ਦਾਂਗੇ ਬਾਹਾਂ ਸਾਰੀ। ਹਾਂ, ਬਿਲਕੁਲ ਇੱਥੋਂ ਸਿੱਧਾ। ਹੁਣ ਆਪਾਂ ਇੱਥੇ ਇਹਨੂੰ ਮੋੜ ਕੇ ਰੱਖ ਦਾਂਗੇ। ਇਸੇ ਤਰ੍ਹਾਂ ਹੀ ਆਪਾਂ ਗਲਾਈ ਪਾਵਾਂਗੇ ਬਸ ਸੈੱਟ ਕਰਕੇ। ਹਿੱਪ ਹੈਗੀ ਆ ਇਹਨਾਂ ਦੀ ਇਕੱਤੀ ਇੰਚ, ਆਪਾਂ ਨਿਸ਼ਾਨ ਲਗਾਵਾਂਗੇ ਬੱਤੀ ਤੇ। ਇੱਥੋਂ ਲਾਵਾਂਗੇ ਅੱਠ ਚੌਕਾ ਬੱਤੀ, ਇੱਥੋਂ ਲਾ ਲਿਆ ਕਰੋ ਨਿਸ਼ਾਨ ਅੱਠ ਚੌਕਾ ਬੱਤੀ ਤੇ, ਠੀਕ ਆ। ਹੁਣ ਆਪਾਂ ਇੱਥੋਂ ਬਿਲਕੁਲ ਸਿੱਧਾ ਬਾਲਾ ਇਧਰੋਂ ਤਾਹਾਂ ਨੂੰ ਲੈ ਕੇ, ਠੀਕ ਆ, ਇੱਥੇ ਜਾ ਕੇ ਆਪਾਂ ਨੇ ਖਤਮ ਕਰ ਦੇਣਾ ਬਾਹਰ ਲੈ ਕੇ ਇੰਨੀ ਜਗ੍ਹਾ ਤੇ ਦੋ ਇੰਚ ਚਾਕਾਂ ਤੋਂ ਉੱਪਰ ਇਹਨੂੰ ਖਤਮ ਕਰ ਦੇਣਾ। ਚਾਰੇ ਵਾਲਾਂ ਦੀ ਮਾੜੀ ਮੋਟੀ ਜੇ ਕੋਈ ਬਾਤ ਘੱਟ ਹੁੰਦੀ ਇੱਥੋਂ ਛਿੱਲ ਲਿਆ ਕਰੋ। ਮੈਂ ਇੱਥੋਂ ਗਲਾਈ ਪਾਉਣੀ ਆਪਾਂ ਸ਼ੁਰੂ ਕਰ। ਜਿਹੜੀਆਂ ਭੈਣਾਂ ਨੂੰ ਨਹੀਂ ਗਲਾਈ ਤੇ ਹਜੇ ਹੱਥ ਸੈੱਟ ਹੋਇਆ ਹਨਾ ਜਾਂ ਭਰਾਵਾਂ ਦਾ, ਤਾਂ ਉਹ ਕੱਚਾ ਮਾਰਕ ਦੇ ਨਾਲ ਗਲਾਈ ਦੇ ਲਿਆ ਕਰੋ, ਠੀਕ ਆ।
ਬੈਕ ਤੋਂ ਹਮੇਸ਼ਾ ਆਪਾਂ ਨੇ ਉੱਚਾ ਕਰਨਾ ਹੁੰਦਾ, ਨਾ ਕਿ ਡਾਊਨ ਕਰਨਾ ਹੁੰਦਾ ਨਾ। ਆਹ ਜਿਹੜਾ ਮੈਂ ਪਾਸਾ ਉਤਲਾ ਹਨਾ, ਇਹ ਬੈਕ ਵਾਲਾ ਪੱਲਾ ਹੈਗਾ, ਇਹਨੂੰ ਆਪਾਂ ਨੇ ਉੱਚਾ ਚੱਕਣਾ, ਇਹ ਚੀਜ਼ ਦਾ ਧਿਆਨ ਰੱਖਣਾ। ਮੈਂ ਕੱਲ ਵੀ ਇੱਕ ਭੈਣ ਨਾਲ ਗੱਲ ਹੋਈ ਸੀ, ਉਹ ਕਹਿ ਰਹੇ ਸੀ ਵੀ ਕਿੰਨਾ ਡਾਊਨ ਕਰਨਾ। ਡਾਊਨ ਨਹੀਂ ਕਰਨਾ, ਇਹ ਉੱਚਾ ਕਰਨਾ ਹੁੰਦਾ ਪਿਛਲਾ ਪਾਸਾ। ਲਓ ਜੀ, ਆਹ ਮੂਹਰਲਾ ਪਾਸਾ ਜਿਹੜਾ ਡਾਊਨ ਕੀਤਾ ਹੋਇਆ ਆਪਣਾ, ਆਹ ਪਿਛਲਾ ਪੱਲਾ ਜਿਹੜਾ ਉੱਚਾ ਕੀਤਾ। ਹੁਣ ਆਪਾਂ ਇਹਨੂੰ ਇਸੇ ਤਰ੍ਹਾਂ ਹੀ ਬੰਦ ਕਰਕੇ ਸਾਰੇ ਇਹਦੇ ਨਿਸ਼ਾਨ ਚੱਕਾਂਗੇ। ਸਭ ਤੋਂ ਪਹਿਲਾਂ ਆਪਾਂ ਇਹਦੇ ਪ੍ਰੈਸ ਮਾਰ ਕੇ ਸੈੱਟ ਕਰਾਂਗੇ ਇਹਨੂੰ ਕੱਪੜੇ ਨੂੰ। ਜਿਹੜਾ ਕੋਈ ਮਾੜਾ ਮੋਟਾ ਫਿਟਿੰਗ 'ਚ ਫਿਰ ਫਰਕ ਨਹੀਂ ਰਹਿੰਦਾ ਜਦੋਂ ਆਪਾਂ ਪ੍ਰੈਸ ਮਾਰ ਲੈਣਾ ਕੱਪੜੇ ਤੇ, ਫਿਰ ਇੱਕ ਸੂਤ ਦਾ ਹੀ ਫਰਕ ਨਹੀਂ ਰਹਿੰਦਾ। ਲਓ ਜੀ, ਹੁਣ ਆਪਾਂ ਇੱਥੋਂ ਲੰਬਾਈ ਚੈੱਕ ਕਰਾਂਗੇ ਇਹਦੀ ਕਿੰਨੀ ਆ, ਸਾਢੇ ਅਠਾਈ। ਆਪਾਂ ਲਾਵਾਂਗੇ ਸਾਢੇ ਉਨੱਤੀ ਪੁਆਇੰਟ ਇੱਕ ਸੂਤ, ਜ਼ਿਆਦਾ ਨਹੀਂ ਵੱਧ ਕਰਨਾ। ਪੂਰਾ ਪੂਰਾ ਆਪਾਂ ਰੱਖ ਕੇ ਚਾਰੇ ਲੜ ਇੱਕੋ ਜਿਹੇ ਕਰਤੇ ਇੱਥੇ। ਨੀਚੇ ਤੋਂ ਆਪਣਾ ਉਵੇਂ ਹੀ ਆ, ਦੇਖੋ ਕਿ ਵੀ ਕਿਸੇ ਭੈਣ ਨੂੰ ਭੁਲੇਖਾ ਹੋ ਜਾਂਦਾ ਨਾ ਵੀ ਖਣੀ ਉੱਪਰ ਹੋ ਗਿਆ। ਆਹ ਮੂਹਰਲਾ ਪਾਸਾ ਜਿਹੜਾ ਵੱਡਾ, ਛੋਟਾ ਪਾਸਾ ਛੋਟਾ ਗਾ। ਹੁਣ ਮੋਢਾ ਇਹਨਾਂ ਦਾ ਹੈਗਾ ਬਾਂਹ ਦਾ ਤੇਰਾਂ ਇੰਚ, ਆਪਾਂ ਇੱਥੋਂ ਰੱਖਾਂਗੇ ਛੇ ਤੋਂ ਵੀ ਘੱਟ, ਸਾਢੇ ਛੇ ਤਾਂ ਬਾਂਹ ਦਾ ਮੋਢਾ, ਛੇ ਤੋਂ ਪੌਣੇ ਛੇ ਰੱਖਾਂਗੇ ਆਪਾਂ। ਇਹ ਚੀਜ਼ ਦਾ ਧਿਆਨ ਰੱਖਣਾ, ਮੋਢਾ ਵੱਡਾ ਨਹੀਂ ਕੱਟਣਾ ਕੁੜਤੇ ਦਾ। ਇੱਥੋਂ ਤੀਰਾ ਬਾਰਾਂ ਆਪਾਂ ਰੱਖਾਂਗੇ ਸਾਢੇ ਤੇਰਾਂ, ਤਿਰਛੀ ਤਿਰਛੀ ਗਲਾਈ ਆਪਣੀ ਉਤਰ ਜੂਗੀ ਇੱਥੇ। ਇੱਥੋਂ ਹੁਣ ਆਪਾਂ ਲਾਵਾਂਗੇ ਨਿਸ਼ਾਨ ਚਾਕਾਂ ਦਾ। ਬੱਚਿਆਂ ਦੇ ਤੁਸੀਂ ਮਿਣ ਲਿਆ ਕਰੋ, ਜਿਹੜੀਆਂ ਭੈਣਾਂ ਨੂੰ ਨਹੀਂ ਪਤਾ ਲੱਗਦਾ ਵੀ ਕਿੰਨੇ ਦੇ ਆਉਣਗੇ, ਚਾਕ ਕੁੜਤੇ ਦਾ ਜਿਹੜਾ ਹੁੰਦਾ ਦੂਜਾ, ਉਹਨੂੰ ਦੇਖ ਕੇ ਰੱਖ ਲਿਆ ਕਰੋ। ਗਿਆਰਾਂ ਆ, ਦੋ ਇੰਚ ਦਾ ਗੈਪ ਬਹੁਤ ਆ, ਛੋਟਾ ਜਵਾਕ ਆ ਪੰਜ ਸਾਲ ਦਾ, ਆਪਾਂ ਇਹਦਾ ਮੂੰਹ ਰੱਖਾਂਗੇ ਸਾਢੇ ਪੰਜ ਇੰਚ, ਠੀਕ ਆ। ਇੱਥੋਂ ਕਮਰ ਕਿੰਨੀ ਆ? ਕਮਰ ਹੈਗੀ ਇਹਦੀ ਸਾਢੇ ਅਠਾਈ, ਸੱਤ ਚੌਕਾ ਅਠਾਈ, ਸਾਢੇ ਅਠਾਈ, ਉਨੱਤੀ ਤੇ ਤੀਹ। ਹਲੋ, ਹੁਣ ਇੱਥੋਂ ਹਿੱਪ ਦੁਬਾਰੇ ਫਿਰ ਇੱਕ ਵਾਰੀ ਮੈਂ ਮਿਣੂੰਗਾ। ਇਕੱਤੀ ਹਿੱਪ ਆਪਾਂ ਰੱਖਾਂ ਬੱਤੀ, ਅੱਠ ਚੌਕਾ ਬੱਤੀ। ਹੁਣ ਆਪਾਂ ਇਹਨੂੰ ਫੱਟੀ ਲਾਵਾਂਗੇ ਉਵੇਂ ਜਿਵੇਂ ਵੱਡਿਆਂ ਦੇ ਕੱਟਦੇ ਆ। ਜੇ ਤੁਸੀਂ ਚਾਹੁੰਦੇ ਵੀ ਤੁਹਾਡੀ ਵਧੀਆ ਫਿਟਿੰਗ ਆਵੇ, ਫੱਟੀ ਲਾ ਕੇ ਇੱਥੋਂ ਨਿਸ਼ਾਨ ਇਹਦੇ ਨਾਲ ਮਿਲਾ ਲਿਆ, ਫਿਰ ਇੱਥੋਂ ਇਹਦੇ ਨਾਲ ਮਿਲਾ ਲਿਆ। ਜਿਵੇਂ ਆਪਾਂ ਲੇਡੀ ਸੂਟਾਂ ਦੇ ਵਿੱਚ ਫਿਟਿੰਗ ਦਿੰਨੇ ਆ ਵੀ ਥੋੜ੍ਹਾ ਜਿਹਾ ਸੂਤ ਭਰਦਾ ਵੀ ਇਹਦੇ ਵਿੱਚ, ਕਿਉਂਕਿ ਕੱਪੜਾ ਕੱਟਿਆ ਜਾਂਦਾ, ਇਹ ਨਹੀਂ ਹੈ ਵੀ ਇਹ ਬਾਅਦ ਚ ਖੁੱਲਾ ਹੋ ਜੂ, ਪੂਰਾ ਪੂਰਾ ਪਤਾ ਹੀ ਧਿਆਨ ਦੇ ਨਾਲ ਕੱਟਣਾ ਵੀ ਨਾ ਹੀ ਖੁੱਲਾ ਹੋਣ ਦੇਣਾ ਨਾ ਹੀ ਭੀੜਾ ਹੋਣ ਦੇਣਾ। ਚਾਰ ਇੰਚ ਦੀ ਪੇਟ ਤੋਂ ਫਿਟਿੰਗ ਰੱਖਣੀ ਆ, ਘੱਟ ਤੋਂ ਘੱਟ ਨਾਰਮਲ ਫਿਟਿੰਗ ਚਾਰ ਇੰਚ ਵੱਧ ਚਾਹੀਦਾ ਤਿਆਰ ਆਪਾਂ ਨੂੰ ਤਿਆਰ। ਉਹਦੇ ਚ ਮਾਰਜਨ ਜਿਹੜਾ ਪਾਉਣਾ ਉਹ ਆਪਾਂ ਅਲੱਗ ਪਾਉਣਾ ਹਨਾ। ਮੈਂ ਹਰ ਇੱਕ ਵੀਡੀਓ 'ਚ ਦੱਸਦਾ, ਜਿਹੜਾ ਮਾਰਜਨ ਪਾਉਣਾ ਫਿਟਿੰਗ ਦੇ ਵਿੱਚ ਆਪਾਂ ਨੇ ਅਲੱਗ ਪਾਉਣਾ। ਜਿਹੜਾ ਆਪਾਂ ਲਿਖਿਆ ਨਾਪ ਇਹ ਤਿਆਰ ਕਰਕੇ ਦੇਣਾ ਗਾਹਕ ਨੂੰ। ਟੱਕ ਇੱਥੇ ਲਾਵਾਂਗੇ, ਇੱਕ ਇੱਥੇ, ਇੱਥੋਂ ਹੁਣ ਧਿਆਨ ਦੇ ਨਾਲ ਕੱਟਾਂਗੇ ਇਹਨੂੰ। ਲਓ ਜੀ, ਬੱਚਿਆਂ ਦੇ ਛੋਟੇ ਚਾਰ ਦੀ ਬਜਾਏ ਭਾਵੇਂ ਤੁਸੀਂ ਫਿਟਿੰਗ ਵੱਧ ਖੁੱਲਾ ਕਰ ਲਿਆ ਕਰੋ, ਕਿਉਂਕਿ ਇਹ ਲਾ ਪਾ ਆਪ ਨਹੀਂ ਨਾ ਸਕਦੇ ਛੋਟੇ ਜਵਾਕ, ਭੈਣ ਨੂੰ ਆਪੇ ਲਾਉਣੇ ਪਾਉਣੇ ਪੈਂਦੇ ਬੱਚਿਆਂ ਦੇ ਕੱਪੜੇ ਨਾ। ਹਲੋ, ਇੱਥੋਂ ਆਪਾਂ ਇਹਦੀ ਗਲਾਈ ਦੇਵਾਂਗੇ। ਲਓ ਜੀ, ਹੁਣ ਇਹਨੂੰ ਪਾਸੇ ਨੂੰ ਚੱਕ ਕੇ ਆਪਾਂ ਇੱਧਰਲੀ ਸਾਈਡ ਘੁਮਾ ਲਾਂਗੇ ਜਿਵੇਂ ਵੱਡੇ ਕੁੜਤੇ ਘੁਮਾਉਣੇ ਆ। ਬੈਕ ਪੱਲਾ ਆਪਾਂ ਜਿਹੜਾ ਆਹ ਤੀਰਾ ਲਾਵਾਂਗੇ, ਇੱਕ ਇੰਚ ਕੱਟਣਾ ਇੱਥੋਂ। ਹਾਂ, ਇੱਥੇ ਤੱਕ ਲਾਇਆ ਆਪਾਂ, ਇਹਨੂੰ ਸਾਈਡ ਤੇ ਮੋੜਤਾ।
ਹੁਣ ਆਪਾਂ ਫਰੰਟ ਲੋੜ ਮੁਤਾਬਕ ਜਿੰਨਾ ਆਪਣਾ ਝੜੂਗਾ ਹਨਾ, ਪਹਿਲਾਂ ਇੱਕ ਵਾਰੀ ਪ੍ਰੈਸ ਦੇ ਨਾਲ ਕਰੀਬ ਪਾ ਲਈਏ। ਕਾਲਰ ਹੈਗਾ ਤਾਂ ਬਾਰਾਂ ਇੰਚ। ਹਲੋ, ਇੱਥੋਂ ਆਪਾਂ ਲਾਇਆ ਦੋ ਇੰਚ, ਛੇਵਾਂ ਹਿੱਸਾ ਹੁੰਦਾ ਕਾਲਰ ਦਾ। ਜੇ ਕਿਸੇ ਭੈਣ ਨੂੰ ਜਾਂ ਭਰਾ ਨੂੰ ਪਤਾ ਨਹੀਂ ਲੱਗਦਾ ਵੀ ਕਿੰਨਾ ਗਲਾ ਕਾਹਦੇ ਹਿਸਾਬ ਦੇ ਨਾਲ ਕੱਟਿਆ, ਕਾਲਰ ਦਾ ਛੇਵਾਂ ਹਿੱਸਾ ਕਰ ਲਿਆ ਕਰੋ, ਫੋਨ ਤੇ ਨਿਕਲਿਆ ਆਉਂਦਾ। ਤੇ ਤੀਰਾ ਹੈਗਾ ਸਾਢੇ ਬਾਰਾਂ, ਇੱਥੇ ਸਵਾ ਛੇ ਤੇ ਬਣ ਜੂ ਸਾਢੇ ਬਾਰਾਂ। ਆਪਾਂ ਇੱਕ ਸੂਤ ਹੋਰ ਘੱਟ ਕਰ ਲੈਣਾ। ਬੱਚਾ ਨਿੱਕਾ, ਆਪਾਂ ਡੇਢ ਇੰਚ ਬਹੁਤ ਆਹ ਢਲਾਣਾ ਇਹਨੂੰ। ਫਰੰਟ ਆਪਾਂ ਇਹਨੂੰ ਰੱਖਾਂਗੇ ਪੌਣੇ ਛੇ। ਚਲੋ, ਇੱਥੋਂ ਆਪਾਂ ਹਲਕੀ ਹਲਕੀ ਇੱਥੋਂ ਗੁਲਾਈ ਦੇ ਕੇ ਇਹਦੇ ਨਾਲ ਮਿਲਾ ਦੇ, ਠੀਕ ਹੈ ਜੀ। ਬਾਕੀ ਜਿਹੜੀ ਚੀਜ਼ ਨਹੀਂ ਸਮਝ ਆਉਂਦੀ, ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਜਰੂਰ ਕਮੈਂਟ ਕਰਕੇ ਪੁੱਛ ਲਿਆ ਕਰੋ, ਤਾਂ ਕਿ ਤੁਹਾਨੂੰ ਅੱਗੇ ਤੋਂ ਕੋਈ ਦਿੱਕਤ ਨਾ ਆਵੇ ਕੱਟਣ ਵੇਲੇ ਘਰੇ ਕੱਪੜੇ, ਹਨਾ। ਇਹਦੇ ਨਾਲ ਆਪਾਂ ਇਹਨੂੰ ਇੱਥੇ ਮਿਲਾ ਕੇ ਕੈਂਚੀ ਨੂੰ ਇੱਥੇ ਰੋਕ ਦੇਣਾ। ਇੱਥੋਂ ਆਪਾਂ ਇਹਨੂੰ ਪੂਰਾ ਧਿਆਨ ਦੇ ਨਾਲ ਵੀ ਕੈਂਚੀ ਗਾਂਹ ਨਾ ਵੱਜੇ ਜਾ ਕੇ, ਇਸੇ ਤਰ੍ਹਾਂ ਘੁਮਾ ਦੇਣਾ, ਠੀਕ ਆ। ਇੱਥੇ ਕੋਈ ਵਲ ਨਹੀਂ ਪਊਗਾ ਇਹਦਾ। ਹੁਣ ਆਪਾਂ ਇਹਨੂੰ ਵੀ ਸਾਈਡ ਤੇ ਰੱਖ ਦਾਂਗੇ। ਇੱਕ ਵਾਰੀ ਪ੍ਰੈਸ ਫਿਰ ਲਾ ਲਾਂਗੇ ਗਰਮ ਕਰਨ ਤੇ ਬਾਹਾਂ ਕੱਟਾਂਗੇ ਨਾਲ ਤੀਰਾ। ਜਿਹੜੀ ਚੀਜ਼ ਦੀ ਸਮਝ ਨਹੀਂ ਆਉਂਦੀ, ਉਹ ਕਿਰਪਾ ਕਰਕੇ ਨਾ ਕਮੈਂਟ ਬਾਕਸ ਦੇ ਵਿੱਚ ਜਾ ਕੇ ਭੈਣਾਂ ਜਾਂ ਮੈਂ ਭਾਵੇਂ ਕੋਈ ਭਰਾ ਮੇਰੀ ਵੀਡੀਓ ਦੇਖ ਰਿਹਾ, ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਜਰੂਰ ਕਮੈਂਟ ਕਰਿਆ ਕਰੋ। ਜੇ ਸਮਝ ਆਉਂਦੀ ਹੈ ਤਾਂ ਵੀ ਕਰਿਆ ਕਰੋ, ਨਹੀਂ ਆਉਂਦੀ ਤਾਂ ਕਰਨਾ ਹੀ ਕਰਨਾ, ਹਨਾ, ਵੀ ਸਾਨੂੰ ਬਈ ਇਹਦੇ ਵਿੱਚ ਕੁਝ ਪੱਲੇ ਨਹੀਂ ਪੈ ਰਿਹਾ, ਦੁਬਾਰੇ ਇਹਨੂੰ ਬਰੀਕੀ ਦੇ ਨਾਲ ਸਮਝਾਓ। ਆ ਲਓ, ਤੇਰਾਂ ਇਹਦਾ ਮੋਢਾ ਮੇਰਾ ਮਿਣਿਆ ਹੋਇਆ ਹੈਗਾ, ਆਪਾਂ ਰੱਖਿਆ ਚੌਦਾਂ, ਬਾਹਲਾ ਵੱਧ ਨਹੀਂ ਰੱਖਣਾ, ਠੀਕ ਆ। ਇੱਥੇ ਆਪਾਂ ਇਹਨੂੰ ਪ੍ਰੈਸ ਦੇ ਨਾਲ ਕਰੀਜ਼ ਬਣਾ ਲਾਂਗੇ ਤਾਂ ਕਿ ਵਧੀਆ ਕੱਟੀ ਜਾ ਸਕੇ ਬਾਂਹ। ਹਾਂ, ਹੁਣ ਮੋਢਾ ਜਿਹੜਾ ਉਹ ਵੀ ਆਪਾਂ ਵੱਡਿਆਂ ਨੂੰ ਵੱਡਿਆਂ ਦੇ ਚਾਰ ਰੱਖਦੇ ਹੁੰਦੇ, ਇਹਦੇ ਆਪਾਂ ਘੱਟ ਰੱਖਾਂਗੇ ਇੱਥੋਂ ਆਹ ਚੀਜ਼ ਤੋਂ ਢਾਈ ਇੰਚ। ਬਾਂਹ ਕਿੰਨੀ ਆ? ਸਤਾਰਾਂ, ਆਪਾਂ ਕਿੰਨੀ ਰੱਖਾਂਗੇ? ਸੋਲਾਂ। ਛੋਟੇ ਜਵਾਕਾਂ ਦੇ ਕਫ ਦੋ ਇੰਚ ਬਹੁਤ ਚੌੜੇ ਹੁੰਦੇ ਆ, ਬਾਹਲੇ ਨਾ ਚੌੜੇ ਲਾਇਆ ਕਰੋ। ਬਾਂਹ ਕਫ ਹੈਗਾ ਸਾਢੇ ਸੱਤ, ਆਪਾਂ ਰੱਖਾਂਗੇ ਇੱਥੋਂ ਨੌ, ਠੀਕ ਆ। ਆਹ ਨੌ ਇੰਚ ਰੱਖ ਲਿਆ, ਸਾਢੇ ਚਾਰ, ਨੌ ਦਾ ਹੁੰਦਾ ਸਾਢੇ ਚਾਰ। ਇੱਥੋਂ ਕੂਹਣੀ ਆਪਾਂ ਇਹਦੀ ਨਾਪ ਆਪਣੇ ਕੋਲੇ ਆਇਆ ਨਹੀਂ, ਇਹਨੂੰ ਆਪਾਂ ਆਪਣੇ ਹਿਸਾਬ ਦੇ ਨਾਲ ਰੱਖ ਸਕਦੇ ਹਾਂ, ਹਨਾ। ਤਾਂ ਮੈਂ ਹਰ ਇੱਕ ਵੀਡੀਓ ਦੇ ਵਿੱਚ ਕਹਿਣਾ ਹੁੰਦਾ। ਹੁਣ ਆਹ ਦੇਖੋ, ਬੱਚੇ ਦੀ ਆਪਾਂ ਕੂਹਣੀ ਨਹੀਂ ਮਿਣੀ, ਆਪਣੇ ਕੋਲ ਨਾਪ ਨਹੀਂ ਆਇਆ, ਤਾਂ ਆਪਾਂ ਨੂੰ ਹੋਰ ਹੀ ਲੱਗਦਾ ਅਜੀਬ ਜਿਹਾ। ਜਦੋਂ ਤੁਸੀਂ ਕੂਹਣੀ ਦਾ ਨਾਪ ਲਿਆ ਹੋਊਗਾ ਤਾਂ ਤੁਹਾਨੂੰ ਆਪੇ ਹੀ ਕੱਟਣ ਵੇਲੇ ਵੀ ਪੂਰਾ ਐਂ ਲੱਗਦਾ ਵੀ ਠੀਕ ਆਊ ਕੁੜਤਾ ਆਪਣਾ, ਹਨਾ। ਆਪਾਂ ਫੱਟੀ ਦੀ ਸਹਾਇਤਾ ਲੈ ਕੇ ਇੱਥੋਂ ਨੂੰ ਨਿਸ਼ਾਨ ਉਹਦੇ ਨਾਲ ਮਿਲਾ ਦਾਂਗੇ ਤਾਂ ਕਿ ਨਾ ਇੱਥੋਂ ਲੌਂਕੇ ਨਾ ਕੱਪੜਾ ਜਿਹਾ ਜ਼ਿਆਦਾ, ਠੀਕ ਹੈ ਜੀ। ਇੱਥੇ ਕੂਹਣੀ ਆ ਜਾਂਦੀ ਹੈ, ਅੰਦਾਜ਼ੇ ਨਾਲ ਦੇਖ ਲਿਆ ਕਰੋ ਵੀ ਇੱਥੇ ਕੂਹਣੀ ਆ ਜਾਊ। ਹੁਣ ਇੱਥੋਂ ਨੂੰ ਆਪਾਂ ਛੋਟੇ ਜਵਾਕਾਂ ਦੀ ਫੱਟੀ ਲਾਉਣ ਦੀ ਕੋਸ਼ਿਸ਼ ਕਰਿਆ ਕਰੋ, ਸਿੱਧੀਆਂ ਬਾਹਾਂ ਨਾ ਬਣਾਇਆ ਕਰੋ। ਆਪਾਂ ਇਹਦੀ ਫੱਟੀ ਕੱਟਾਂਗੇ ਤਾਂ ਕਿ ਪਾਇਆ ਨਾ ਨਿੱਕੇ ਜਵਾਕਾਂ ਦੇ ਸੋਹਣਾ ਲੱਗਦਾ ਕੁੜਤਾ।
ਪੂਰੀ ਵਧੀਆ ਸ਼ੇਪ ਦੇਵਾਂਗੇ ਆਪਾਂ ਇਹਨੂੰ ਵੱਡਿਆਂ, ਠੀਕ ਆ। ਦੋ ਲੜ, ਬਾਕੀ ਸਾਰਾ ਸੇਮ ਹੀ ਹੁੰਦਾ, ਬਸ ਥੋੜਾ ਥੋੜਾ ਘਟਾ ਲਿਆ ਕਰੋ ਸਾਈਜ਼ ਨੂੰ, ਜਿਵੇਂ ਆਪਾਂ ਇਹਦੇ ਮੈਂ ਘਟਾ ਰਿਹਾ। ਬਾਕੀ ਜੇ ਕਿਸੇ ਬੱਚਾ ਹੋਰ ਪਤਲਾ ਜ਼ਿਆਦੇ ਆ ਘਰਾਂ ਦੇ ਵਿੱਚ ਜਾਂ ਮੋਟੇ ਜਵਾਕ ਆ ਹਨਾ, ਤੁਸੀਂ ਮੈਨੂੰ ਨਾਪ ਬਣਾ ਕੇ ਉਹਨਾਂ ਦੱਸ ਦਿਆ ਕਰੋ। ਜੇ ਕਿਸੇ ਭੈਣ ਨੂੰ ਕੱਟਣ ਲੱਗੇ ਦਿੱਕਤ ਆਉਂਦੀ ਆ ਉਹਦੀ ਸੂਟ ਦੀ, ਤਾਂ ਮੈਂ ਤੁਹਾਨੂੰ ਉਹਦਾ ਬਿਲਕੁਲ ਨਾਪ ਸਹੀ ਕਰਕੇ ਦੇ ਦੂੰਗਾ। ਉਹ ਨਾਪ ਤੁਸੀਂ ਕੱਟ ਕੇ ਬਣਾ ਸਕਦੇ ਹੋ ਘਰੇ ਕੱਪੜਾ ਹਨਾ। ਆਹ ਲਓ, ਦੋ ਲੜ ਆਪਾਂ ਚੱਕਾਂਗੇ ਇੱਥੋਂ। ਜਵਾਕਾਂ ਦੇ ਆਪ ਨੂੰ ਵੈਸੇ ਹੀ ਅੰਦਾਜ਼ਾ ਹੋ ਜਾਂਦਾ ਵੀ ਕਿੱਥੇ ਜੇ ਫੱਟੀਆਂ ਆਉਣਗੀਆਂ ਇਹਦੀਆਂ ਹਨਾ। ਜੇ ਤੁਸੀਂ ਕਹੋਗੇ ਤਾਂ ਮੈਂ ਤੁਹਾਨੂੰ ਮਿਣ ਕੇ ਵੀ ਦੱਸ ਦਿੰਦਾ ਕਿੰਨੀਆਂ ਆਉਣਗੀਆਂ। ਆਹ ਲਓ, ਇਹਦੀਆਂ ਹੋ ਗਈਆਂ ਜਿਹੜੀਆਂ ਫੱਟੀਆਂ ਉਹ ਸਾਢੇ ਚਾਰ ਇੰਚ। ਇਸ ਤੋਂ ਬਾਅਦ ਆਪਾਂ ਤੀਰਾ ਇਹਦਾ ਕੱਟਣਾ ਗਾ। ਤੀਰਾ ਹੈਗਾ ਇਹਦਾ ਸਾਢੇ ਬਾਰਾਂ, ਸਾਢੇ ਬਾਰਾਂ, ਸਾਢੇ ਤੇਰਾਂ ਤੇ ਚੌਦਾਂ। ਇੱਥੋਂ ਆਪਾਂ ਚੌਦਾਂ ਦਾ ਪੀਸ ਲਾ ਲਿਆ। ਇੱਕ ਵਾਰੀ ਇਹਨੂੰ ਪ੍ਰੈਸ ਮਾਰ ਕੇ ਸੈੱਟ ਕਰ ਲਾਂਗੇ, ਠੀਕ ਆ ਜੀ। ਪ੍ਰੈਸ ਥੋੜੀ ਵੱਧ ਵਰਤਿਆ ਕਰੋ, ਫਿਰ ਨਾ ਸਫਾਈ ਵੱਧ ਆਉਂਦੀ ਆ ਇਸ ਤਰ੍ਹਾਂ। ਹੁਣ ਤੀਰਾ ਹੈਗਾ ਸਾਢੇ ਬਾਰਾਂ, ਆਪਾਂ ਲਾਵਾਂਗੇ ਨਿਸ਼ਾਨ ਸਾਢੇ ਤੇਰਾਂ ਤੇ ਇੱਥੇ। ਇਧਰੋਂ ਸਾਈਡ ਤੋਂ ਕਿੰਨਾ ਕੀਤਾ ਆਪਾਂ ਨੇ? ਸਾਢੇ ਤਿੰਨ। ਇੱਥੋਂ ਸਵਾ ਚਾਰ, ਜ਼ਿਆਦਾ ਚੌੜਾ ਨਹੀਂ ਕਰਨਾ ਤੀਰਾ, ਫਿਰ ਨਾ ਪਿੱਛੇ ਵਲ ਪੈਣ ਲੱਗ ਜਾਂਦੇ। ਇੱਥੋਂ ਦੋ ਇੰਚ, ਨੀਚੇ ਨੂੰ ਆਪਾਂ ਲਾਵਾਂਗੇ ਡੇਢ ਇੰਚ। ਆਹ ਲਓ, ਇਹ ਇੱਥੋਂ ਹਲਕਾ ਜਿਹਾ ਬਾਹਰ ਨੂੰ ਕੱਢਣਾ, ਜਿੱਧਰ ਨੂੰ ਪ੍ਰੈਸ ਪਈ ਇੱਧਰ ਨੂੰ, ਠੀਕ ਆ। ਉਧਰੋਂ ਆਪਾਂ ਇੱਥੋਂ ਇਹ ਨਿਸ਼ਾਨ ਤੇ ਕੱਟ ਲਾਂਗੇ। ਲਓ ਜੀ, ਇੱਕ ਟਾਕਾ ਆਪਾਂ ਇੱਥੇ ਲਾਵਾਂਗੇ, ਉਧਰੋਂ ਸਾਈਡ ਤੋਂ ਹਲਕਾ ਜਿਹਾ ਇਹਨੂੰ ਚੱਕ ਦੇਣਾ, ਠੀਕ ਆ। ਬਸ ਹੁਣ ਆਪਾਂ ਇਹਨੂੰ ਉਸ ਪੱਲੇ ਦੇ ਨਾਲ ਮਿਲਾ ਕੇ ਦੇਖ ਲੈਣਾ ਵੀ ਆਪਣਾ ਸਹੀ ਆ ਰਿਹਾ। ਬਾਕੀ ਸਾਰਾ ਕੁਝ ਆਪਣਾ ਕੱਟਿਆ ਗਿਆ, ਕੁੜਤਾ ਵੀ ਕੱਟਿਆ ਗਿਆ, ਪਜਾਮਾ ਵੀ। ਆਹ ਮੈਂ ਹਰ ਇੱਕ ਵੀਡੀਓ 'ਚ ਦੱਸਦਾ ਹੁੰਦਾ ਵੀ ਤੁਸੀਂ ਇਹਨੂੰ ਮਿਲਾ ਲਿਆ ਕਰੋ ਇਹਦੇ ਨਾਲ, ਠੀਕ ਆ। ਇਸ ਤਰ੍ਹਾਂ ਇੱਥੋਂ ਆਪਾਂ ਹੁਣ ਇਹਨੂੰ ਇੱਕੋ ਜਿਹੇ ਪੱਲੇ ਕਰ ਲਏ। ਹਾਂ, ਬਿਲਕੁਲ ਸਹੀ ਹੈ ਨਾ। ਬਾਕੀ ਅੱਜ ਵਾਲੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਕਮੈਂਟ ਬਾਕਸ ਦੇ ਵਿੱਚ ਜਾ ਕੇ ਜਰੂਰ ਕਮੈਂਟ ਕਰਿਆ ਕਰੋ। ਜੇ ਕਿਸੇ ਭੈਣ ਨੂੰ ਕਿਸੇ ਹੋਰ ਚੀਜ਼ ਕੱਟਣ ਦੀ ਦਿੱਕਤ ਆਉਂਦੀ, ਉਹ ਵੀ ਮੈਨੂੰ ਦੱਸਿਆ ਕਰੋ। ਬਾਕੀ ਜੇ ਕਿਸੇ ਨੇ ਸਾਡੇ ਤੋਂ ਕੱਪੜੇ ਲੈ ਕੇ ਸਿਲਾਈ ਕਰਾਉਣੇ, ਉਹ ਆਨਲਾਈਨ ਨਾਪ ਦੇ ਕੇ ਸਿਲਾਈ ਕਰਵਾ ਸਕਦੇ ਹੋ। ਮਿਲਦੇ ਹਾਂ ਜਲਦੀ ਆਪਾਂ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦਿਓ ਇਜਾਜ਼ਤ, ਧੰਨਵਾਦ।